ਡਾਕਟਰ ਭੀਮ ਰਾਓ ਕੀ ਜੈ ਹੋ ਡਾਕਟਰ ਭੀਮ ਰਾਓ ਕੀ ਜੈ ਹੋ ਤੇਰੀ ਸੋਤੇ ਰਾਜਾਂਗੇ ਭੋਕੇ ਜੈ ਭੀਮ ਜੈ ਭਾਰਤ ਸੋਦਰ ਪੇ ਭਗਵਾਨ ਵਾਲੀ ਮਹਾਰਾਜ ਕੀ ਸਤੁਰੂ ਗਿਆਨ ਆਤਮਾ ਰਾਜ ਕੀ ਜੈ ਚੋਢੀ ਪਾਸ਼ਾ ਸਤਗੁਰ ਪੂਰਨ ਆਤਮਾ ਰਾਜ ਕੀ ਜੈ ਹੋ ਬੋਲੇ ਜੋ ਨਿਰਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਅਯੋਸਵਾੜ ਸਤਗੁਰ ਗਿਆਨ ਆਤਮਾ ਰਾਜ ਕੀ ਜੈ ਧੰਮਾ ਜੋ ਬੋਲੇ ਸੋਨਰਪਾਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਜੋ ਬੋਲੇ ਸੋਨਰਪਾਏ ਭਗਵਾਨ ਵਾਲਮੀਕ ਮਹਾਰਾਜ ਕੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਜੀ ਨਮਸਕਾਰ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਆਓ ਮੈਂ ਮਾਪੀਆ ਹਰੋ ਮੈਂਬਰ ਸਾਹਿਬਾ ਜੀ ਅਰ ਸਾਰੇ ਮੇਰੇ ਵੀਰਾਂ ਨੂੰ ਭਰਾਵਾਂ ਨੂੰ ਇਹੋ ਹੀ ਬੇਨਤੀ ਆ ਕਿ ਜਿੱਦਾਂ ਤੁਸੀਂ ਸਾਰੇ ਮੇਰੇ ਨਾਲ ਮਿਲ ਕੇ ਅੱਜ ਜਿਹੜਾ ਭਰਾਲਾ ਕੀਤਾ ਵਾ ਆਸਾਂ ਆਪਾਂ ਤੁਹਾਡੇ ਕੋਲ ਮੈਂ ਸਾਰਿਆਂ ਕੋ ਇਹੋ ਆਸ ਕਰਦਾ ਵਾਂ ਕਿ ਇਸ ਭਰਾਲੇ ਨੂੰ ਆਪਾਂ ਬਹੁਤ ਅੱਗੇ ਲੈ ਕੇ ਜਾਵਾਂਗੇ ਠੀਕ ਹੈ ਜੀ ਜੋ ਕਿ ਆਪਾਂ ਅੱਜ ਭਿੱਟੇਵੜ ਪਿੰਡ ਦੇ ਵਿੱਚ ਜਿਹੜੀ ਵੀ ਆਪਾਂ ਮੰਦਰ ਦੀ ਉਸਾਰੀ ਦਾ ਕੋਈ ਵੀ ਮੰਨ ਲਓ ਆਪਣਾ ਕੰਮ ਰਹਿਦਾ ਉਹਨੂੰ ਬਾਅਦ ਚੜ੍ਹ ਕੇ ਆਪਾਂ ਸਾਰੇ ਜਣੇ ਰਲ ਕੇ ਕਰਕੇ ਤੇ ਜਿਹੜਾ ਮਹਾਨ ਮਾਲਵੀ ਗਗਨ ਜੀ ਦਾ ਜਿਹੜਾ ਆਪਾਂ ਉਹ ਤਿਆਰ ਕਰਨਾਗੇ ਠੀਕ ਹੈ ਜੀ ਇਹ ਵਾਲੇ 100 ਰੁਪਏ ਸੁਭਾਨ ਮਾਲਵੀ ਮਹਾਰਾਜ ਕੀ ਜੈਤੋ ਵੱਧ ਤੋਂ ਵੱਧ ਮੇਰਾ ਭਰਾ ਜਿਹੜਾ ਵੀਰ ਕੋਈ ਅੱਗੇ ਲੱਗਦਾ ਉਹਦਾ ਸਾਥ ਦਿਆ ਕਰੋ ਜਿੱਥੇ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਆ ਸਰਪੰਚ ਸਾਹਿਬ ਜਾਂ ਪ੍ਰਧਾਨ ਸਾਹਿਬ ਨੇ ਜਾਂ ਬਾਬਾ ਜੀ ਹੁਣੀਆਂ ਸਾਰੇ ਜਣੇ ਆਪਾਂ ਮਤਲਬ ਇੱਕ ਹੀ ਆ ਕੋਈ ਇਹ ਨਹੀਂ ਕਹਿਣਾ ਕਿ ਉਹ ਦੂਸਰਾ ਜਾਂ ਜਿੱਦਾਂ ਵੀ ਆ ਕਿਉਂਕਿ ਵੇਖੋ ਵੀਰੋ ਆਪਣੀ ਜਿਹੜੀ ਕੌਮ ਆ ਆਪਾਂ ਬਹੁਤ ਜ਼ਿਆਦਾ ਪਛੜੇ ਹੋਏ ਆ ਠੀਕ ਹੈ ਜੀ ਆਪਾਂ ਕੁਝ ਕੁਝ ਕੇ ਗੱਲਾਂ ਦੇ ਕਾਰਨ ਆਪਾਂ ਪਛੜੇ ਆ ਉਹ ਜਿਹੜੀਆਂ ਗੱਲਾਂ ਆਪਾਂ ਹੈ ਆਪਾਂ ਸਾਰਿਆਂ ਨੂੰ ਅੱਗੇ ਹੀ ਆ ਪਰ ਕੁਝ ਕੁ ਗੱਲਾਂ ਨੇ ਜਿਹੜੀਆਂ ਆਪਾਂ ਅੱਗੇ ਲੈ ਕੇ ਆਪਾਂ ਨੂੰ ਜਾ ਸਕਦੀਆਂ ਨੇ ਉਹ ਗੱਲਾਂ ਦਾ ਆਪਾਂ ਨੂੰ ਜਿਹੜਾ ਉਹ ਧਿਆਨ ਰੱਖਣਾ ਪੈਣਾ ਸਾਰਿਆਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਇਕੱਠੇ ਹੋ ਕੇ ਮੇਰਾ ਭਰਾ ਕਰੋ ਇੱਕਜੁੱਟ ਹੋਵੇ ਕਰੋ ਜਿੱਤਰਾ ਹਰ ਇੱਕ ਦੂਜੀਆਂ ਬਰਾਦਰੀਆਂ ਦੇ ਮਤਲਬ ਸਾਰਿਆਂ ਨੂੰ ਰਿਕਵੈਸਟ ਕਰ ਰੋ ਕਿ ਅਸੀਂ ਟਾਡੇ ਕਰਕੇ ਮਤਲਬ ਜਿੰਨੀਆਂ ਵੀ ਵੋਟਾਂ ਲਾ ਲੋ ਜਾਂ ਜੋ ਵੀ ਕਰਦੇ ਆਂ ਤੁਹਾਡੇ ਕਰਕੇ ਕਰਦੇ ਹੁਣ ਸਾਡੇ ਮਗਰ ਸਾਡੇ ਮਗਰ ਲੱਗਣ ਦਾ ਤੁਹਾਡਾ ਟਾਈਮ ਆ ਤੂੰ ਸਾਡੇ ਮਗਰ ਲੱਗ ਕੇ ਤੇ ਸਾਨੂੰ ਜਿਹੜਾ ਉਹ ਕੰਮਜਾਬ ਕਰੋ ਠੀਕ ਹੈ ਵੀਰੋ ਵੈਕੋਰ ਜੀਤਾ ਖਾਲਸਾ ਵੈਕੋਰ ਜੀ ਕੀ ਫਰੇ ਪਰ ਫਿਰ ਇੱਕ ਰਾ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਮੇਰਾ ਭਰਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਇੱਥੇ ਤੁਸੀਂ ਇਹ ਉਪਰਾਲਾ ਕੀਤਾ ਜੀ ਹਾਂਜੀ ਸਰ ਜਿਹੜਾ ਅੱਜ ਦਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਜਿਹੜਾ ਹੈ ਪਿੰਡ ਪਿੱਤੇ ਵੱਡ ਵਿੱਚ ਵੀ ਮਨਾਇਆ ਜਾ ਰਿਹਾ ਹੈ ਤੁਸੀਂ ਉਹਦੇ ਬਾਰੇ ਸਭ ਦੱਸੋ ਮੇਰਾ ਨਾਮ ਜੀ ਗੁਰਪਿੰਦਰ ਸਿੰਘ ਜੱਜ ਮੇਰਾ ਜਿਹੜਾ ਹਲਕਾ ਰਾਇਆ ਸਾਂ ਸੀ ਜੀ ਮੈਂ ਅੱਜ ਬਸਪਾ ਬੇਦਕਾਰ ਪਾਰਟੀ ਤੋਂ ਭਿੱਟੇਵੱਡ ਪਹੁੰਚ ਕੇ ਜਿਹੜਾ ਆਪਾਂ ਮੈਂ ਸਵੇਰ ਤੋਂ ਵੱਖ-ਵੱਖ ਪਿੰਡਾਂ 'ਚ ਜਾ ਰਿਹਾ ਜੀ ਜਿਹੜੀ ਸਾਡੇ ਕੌਮ ਪ੍ਰਤੀ ਜੋ ਸਾਡੇ ਮਤਲਬ ਦਿਲਾਂ ਦੇ ਵਿੱਚ ਆਪਣੀਆਂ ਦਿਲਾਂ ਦੇ ਵਿੱਚ ਦਰਦਿਆ ਉਹ ਅਸੀਂ ਜਾ ਕੇ ਲੋਕਾਂ ਦੇ ਵਿੱਚ ਮਤਲਬ ਆਪਾਂ ਜਾਗਰੂ ਹੋਣ ਨੇ ਜਾਂ ਜਾਗਰੂਤ ਹੋ ਚੁੱਕੇ ਆ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ ਸਾਡੇ ਸਰਪੰਚ ਸਾਹਿਬ ਸਰਦਾਰ ਗੁਲਜਾਰ ਸਿੰਘ ਜੀ ਦਾ ਸਾਡੇ ਭਰਾ ਪ੍ਰਧਾਨ ਜੀ ਜਿਹੜੇ ਲक्की ਪ੍ਰਧਾਨ ਜੀ ਇੱਥੋਂ ਦੇ ਆਪਾਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹੁਣ ਤੁਸੀਂ ਟਾਈਮ ਵੇਖ ਲਓ ਕਿ ਕਿੰਨਾ ਟਾਈਮ ਹੋ ਗਿਆ ਤੇ ਬਹੁਤ-ਬਹੁਤ ਲੱਖ-ਲੱਖ ਵਧਾਈਆਂ ਦੇਣਾ ਡਾਕਟਰ 바ਵਾ ਸਾਹਿਬ ਬੇਦਕਾਰ ਜੀ ਦੇ ਜਨਮ ਦਿਨ ਦੀਆਂ ਸੋ ਬੇਨਤੀ ਮੇਰੀ ਕੋਈ ਆ ਕੇ ਸਾਡੀ ਜਿਹੜੀ ਕੌਮ ਜਿਹੜੀ ਮਗਰ ਗਈ ਸੀ ਪਿੱਛੇ ਪਛੜੀ ਸੀ ਡਾਕਟਰ ਸਾਹਿਬ 바ਵਾ ਬੇਦਕਾਰ ਜੀ ਦਾ ਇਹੋ ਜਿਹਾ ਸੁਪਨਾ ਸੀ ਜੀ ਕਿ ਸਾਡੀ ਕੌਮ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਜਾਵੇ ਠੀਕ ਹੈ ਜੀ ਜਿਹੜਾ ਕਿ 78 ਸਾਲਾਂ ਤੋਂ ਉਹਨਾਂ ਦਾ ਸੁਪਨਾ ਜਿਹੜਾ ਉਹ ਸਹਕਾਰ ਨਹੀਂ ਹੋ ਸਕਿਆ ਉਹ ਅਸੀਂ ਹੁਣ ਕਰਾਂਗੇ ਜੀ ਬਸਪਾ ਵੇਦਕਰ ਪਾਰਟੀ ਦੇ ਨਾਲ ਜੁੜੇ ਆਂ ਜੀ ਉਹਨਾਂ ਦਾ ਮਤਲਬ ਇਹ ਹੀ ਕਿ ਸਾਡੀ ਜਿਹੜੀ ਜਿਹੜੀ ਕੌਮ ਆ ਉਹ ਮਤਲਬ ਐਮਪੀ ਜਾਂ ਐਮਐਲਏ ਆਪਣੇ ਤੋਂ ਹੀ ਪੈਦਾ ਕਰਕੇ ਤੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਕਰ ਲੈਣਾ ਅਸੀਂ ਰਾਜਸਭਾ ਹਲਕਾ ਤੋਂ ਮੈਂ ਅਨਚਾਰਜ ਆਂ ਜੀ ਬਸਪਾ ਵੇਦਕਰ ਪਾਰਟੀ ਵੱਲੋਂ ਮੈਂ 227 ਦੇ ਵਿੱਚ ਐਮਐਲਏ ਦੀ ਸੀਟ ਜਿੱਤ ਕੇ ਬਸ ਪਾ ਬੇਦਕਾਰ ਦੀ ਝੋਲੀ ਵਿੱਚ ਪਾ ਕੇ ਵਿਧਾਨ ਸਭਾ ਦੇ ਵਿੱਚ ਆਪਣੀ ਕੌਮ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਮੈਂ ਲੈ ਕੇ ਜਾਵਾਂਗਾ ਜੀ ਸੋ ਇੱਕ ਇੱਕ ਵਾਰ ਤੋਂ ਮੈਂ ਫੇਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਕਬਲਜੀਤ ਸਿੰਘ ਸੋਤਾ ਜੀ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਸੋ ਮੈਂ ਤੁਹਾਡੇ ਮੀਡੀਆ ਰਾਈ ਤੁਹਾਡੇ ਚੈਨਲ ਦੇ ਮਾਧਿਅਮ ਰਾਈ ਮੈਂ ਇਹ ਗੱਲ ਦੱਸ ਦੇਣਾ ਚਾਹਣਾ ਕਿ ਅਸੀਂ ਅੱਜ ਸਵੇਰ ਤੋਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਜੀ ਜਿਹੜਾ ਕਿ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਜਿਨ੍ਹਾਂ ਨੂੰ ਚਾਹ ਵਾ ਵੀ ਸਾਡੇ ਸਾਡੇ ਜੋ ਰਹਿਬਰ ਹੋਏ ਸੀ ਉਹਨਾਂ ਦਾ ਅੱਜ ਜਨਮ ਦਿਨ ਹੈ ਜੀ ਉਹਨਾਂ ਦਾ ਮਤਲਬ ਅਸੀਂ ਪਿੰਡਾਂ ਵਿੱਚ ਵੱਖ-ਵੱਖ ਪਿੰਡਾਂ 'ਚ ਜਾ ਕੇ ਮੈਂ ਉਹਨਾਂ ਦੇ ਨਾਲ ਜਿਹੜਾ ਸੰਜੋਗ ਦਿੱਤਾ ਉਹਨਾਂ ਨੇ ਮਿਹਰਾ ਦਿੱਤਾ ਤੇ ਆਪਾਂ ਉਹਨਾਂ ਦਾ ਜਿਹੜਾ ਜਨਮ ਦਿਨ ਉਹ ਮਨਾ ਰਹੇ ਆਂ ਹੁਣ ਅਸੀਂ ਅੱਜ ਸਵੇਰੇ ਮੇਰੀ ਜਿਹੜੀ ਬੈਠਕ ਹੈ ਸਰਦਾਰ ਕਬਲਜੀਤ ਸਿੰਘ ਸੋਤਾਜੀ ਨਾਲ 10 ਵਜੇ ਉਹ ਅਨਜਾਰੀ ਹੈ ਜੀ ਉਹਦੇ ਵਿੱਚ ਅਸੀਂ ਡਿਸਾਈਡ ਕਰਾਂਗੇ ਕਿ ਅੰਬਰਸਰ ਕਤਵਾਲੀ ਜਿਹੜਾ ਚੌਂਗਿਆ ਉੱਥੇ ਅਸੀਂ ਬੜੇ ਵੱਡੇ ਪ੍ਰਾਲੇ 'ਚ ਡਾਕਟਰ ਬਾਬਾ ਸਾਹਿਬ ਬੇਦਕਾਰ ਜੀ ਦਾ ਜਿਹੜਾ ਜਨਮ ਦਿਨ ਹੈ ਉਹ ਮਨਾਉਣ ਜਾ ਰਹੇ ਆਂ ਜੀ ਸੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਭਗਵਾਨ ਵਾਲਮੀਕ ਮਹ ਸੋ ਅੱਜ ਜੋ ਬਾਬਾ ਸਾਹਿਬ ਡਾਕਟਰ ਮੇਦਕਾਰ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਗਿਆ ਬਹੁਤ ਹੀ ਮੇਰੇ ਨਾਲ ਸੰਤਾਂ ਨੇ ਸੰਯੋਗ ਦਿੱਤਾ ਪਿੰਡ ਸਾਡੇ ਪਿੱਡੇਵੜ ਦੇ ਵੀਰਾਂ ਨੇ ਭਰਾਵਾਂ ਨੇ ਜੋ ਵੀ ਆਪਣੇ ਭੈਣ ਭਰਾਵਾ ਤੇ ਔਰ ਸਾਡੇ ਪ੍ਰਧਾਨ ਸਾਹਿਬ ਜੋ ਚੇਚੇ ਤੌਰ ਤੇ ਪੁੱਜੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਸੋ ਅੱਗੇ ਤੋਂ ਇਸੇ ਤਰ੍ਹਾਂ ਉਹਨਾਂ ਦੇ ਨਾਲ ਵੀ ਅਸੀਂ ਮੋੜੇ ਨਾ ਮੋੜਾ ਜੋੜ ਕੇ ਖੜਾਂਗੇ ਸਾਡੇ ਸਰਪੰਚ ਸਾਹਿਬ ਜੋ ਚੇਚੇ ਤੌਰ ਤੇ ਪਹੁੰਚੇ ਤੇ ਹੋਰ ਵੀ ਆਗੂ ਸਹਿਬਾਨ ਪਿੰਡ ਦੇ ਆਏ ਹਨ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਬੋਲੇ ਸੋਨਰ ਪਿਆ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਬਾਬਾ ਸਾਹਿਬ ਡਾਕਟਰ ਮੇਦਕਾਰ ਮ